ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ। ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਸਵਾਗਤ ਆ ਤੁਹਾਡੇ ਸਾਰਿਆਂ ਦਾ Virk farm YouTube channel ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਲੱਗੇ ਹਾਂ ਫੌਗਰਾਂ ਦੀ, ਵੀ ਇਹਦੇ ਕੀ ਕੀ ਫਾਇਦੇ ਨੇ। ਤੇ ਆਪਾਂ ਜ਼ਿਆਦਾ ਸਮਾਂ ਆਪਾਂ ਨਹੀਂ ਖਰਾਬ ਕਰਦੇ, ਸ਼ੁਰੂ ਕਰਦੇ ਹਾਂ। ਆਹ ਵੇਖੋ ਬਾਈ, ਇਹਦੇ ਵਿੱਚ ਮੋਟਰ ਲੱਗੀ ਆ ਤਿੰਨ ਸੌ ਪਾਵਰ ਵਾਲੀ ਤੇ ਇੱਕ ਟਾਈਮਰ ਲੱਗਿਆ। ਟਾਈਮਰ ਦਾ ਇਹ ਫਾਇਦਾ ਵੀ ਜਿੰਨਾ ਟਾਈਮ ਆਪਾਂ ਚਲਾਉਣਾ ਵਾ ਉਨਾ ਟਾਈਮ ਚੱਲਣਗੇ, ਜਿੰਨਾ ਟਾਈਮ ਬੰਦ ਕਰਨਾ ਆਟੋ ਕੱਟ ਹੋ ਜਾਂਦਾ, ਵੀ ਆਪਾਂ ਨੂੰ ਬਾਰ-ਬਾਰ ਬੰਦ ਕਰਨ ਦੀ ਲੋੜ ਨਹੀਂ। ਜਿਵੇਂ ਹੁਣ ਬਈ ਮੌਸਮ ਠੀਕ ਕਰਕੇ ਪੰਜ ਮਿੰਟ ਚੱਲਣ ਦਾ ਲਾਇਆ ਵਾ ਤੇ ਦਸ ਮਿੰਟ ਬੰਦ ਦਾ ਲਾਇਆ, ਤੇ ਇਹਦੇ ਨਾਲ ਇਹ ਆ ਪੰਜ ਮਿੰਟ ਜੇ ਥੱਲੇ ਫਰਸ਼ ਵੀ ਗਿੱਲੀ ਹੁੰਦੀ ਆ ਤੇ ਉਹ ਪੱਖੇ ਨੇ ਉਹਨੇ ਦਸਾਂ ਮਿੰਟਾਂ 'ਚ ਸੁਕਾ ਦੇਣੀ ਆ। ਤੇ ਆਹ ਜਿਹੜਾ ਗਲਾਸ ਲਾਇਆ ਫਿਲਟਰ ਵਾਲਾ, ਇਹਦਾ ਇਹ ਫਾਇਦਾ ਵਾ ਵੀ ਪਾਈਪਾਂ 'ਚ ਜ਼ਿਆਦਾ ਟਾਈਮ ਪਾਣੀ ਖੜਾ ਰਹਿੰਦਾ ਵਾ ਤੇ ਇਹਦਾ ਇਹ ਜਲਬ ਤੋਂ ਬਚਤ ਰੱਖਦਾ, ਪਾਈਪਾਂ 'ਚ ਜਲਬ ਨਹੀਂ ਜੰਮਦੀ। ਤੇ ਉਹ ਜਿਹੜੀ ਉਹ ਆਪਣੀ ਵਿੱਚ ਉਹ ਡੱਬੀ ਲੱਗੀ ਆ, ਇਹਦਾ ਇਹ ਆ ਜਿਵੇਂ ਮੰਨ ਲਓ ਵੀ ਗੇਟ ਵਾਲ ਚੱਲਦਾ ਵਾ ਆਪਣਾ, ਜਿੱਥੋਂ ਪਾਣੀ ਦੀ ਸਪਲਾਈ ਆਉਂਦੀ ਆ, ਤੇ ਜੇ ਉਹ ਚੱਲਦਾ ਹੋਵੇ ਫਿਰ ਪਾਈਪਾਂ 'ਚੋਂ ਤੌਂਕਾ ਤੌਂਕਾ ਪਾਣੀ ਡਿੱਗੀ ਜਾਂਦਾ ਫੁਹਾਰਿਆਂ 'ਚੋਂ, ਤੇ ਇਹ ਉਹ ਪਾਣੀ ਨੂੰ ਗਾਂਹ ਨਹੀਂ ਜਾਣ ਦਿੰਦੀ ਜੇ ਉਧਰੋਂ ਸਪਲਾਈ 'ਚੋਂ ਪਾਣੀ ਚੱਲਦਾ ਵੀ ਹੋਵੇ। ਬਹੁਤ ਫਾਇਦਾ ਇਹਦਾ। ਬਾਕੀ ਉੱਤੇ ਆਪਾਂ ਫਿਲਟਰ ਵਾਲਾ ਗਲਾਸ ਲਾਇਆ ਵਾ, ਇਹ ਇਹਦਾ ਇਹ ਫਾਇਦਾ ਵੀ ਮੀਂਹ ਕਣੀ ਤੋਂ ਬਚਤ ਰਹਿੰਦੀ ਆ। ਵੇਖ ਸਕਦੇ ਹੋ ਤੁਸੀਂ। ਆਹਾ ਜੀ FOGGER ਤੇ ਪੈਪ। ਅੱਗੇ FOGGER ਹੁੰਦੇ ਸੀ ਸਟੀਲ ਵਾਲੇ, ਇੱਕ ਤਾਂ ਉਹ ਸਾਫ਼ ਨਹੀਂ ਸੀ ਹੁੰਦੇ ਤੇ ਇੱਕ ਜੰਗਾਲ ਲੱਗ ਜਾਂਦਾ ਸੀਗਾ। ਇਹ ਪਲਾਸਟਿਕ ਵਾਲੇ, ਇਹਨਾਂ ਨੂੰ ਖੋਲ ਕੇ ਜਦੋਂ ਮਰਜ਼ੀ ਸਾਫ਼ ਕਰ ਲਓ। ਵੇਖ ਸਕਦੇ ਹੋ ਤੁਸੀਂ। ਬਾਕੀ ਆ ਪੱਖੇ ਮੂਹਰੇ ਵੀ ਆਪਾਂ ਚਾਰ FOGGER ਲਾਤੇ ਤੇ ਆਹ ਸ਼ੈੱਡ ਜਿਹਾ ਦੇਖ ਸਕਦੇ ਹੋ ਤੁਸੀਂ। ਕਿੱਥੇ ਤਾਂ ਇੱਥੇ ਚਾਰ ਜਾਂ ਪੰਜ ਪੱਖੇ ਲੱਗਣੇ ਸੀ ਛੱਤ ਵਾਲੇ, ਤੇ ਕਿੱਥੇ ਇਹਨੇ ਇੱਕ ਨੇ ਸਾਰ ਦੇਣਾ। ਛੱਤ ਵਾਲਿਆਂ ਦੇ ਵੀ ਇਉਂ ਆ, ਉਹਨਾਂ ਨੇ ਉਤਲੀ ਤੱਤੀ ਹਵਾ ਹੀ, ਸਲੇਟਾਂ ਤਪੀਆਂ ਹੁੰਦੀਆਂ, ਉਹੀ ਤੱਤੀ ਹਵਾ ਹੀ ਮਾਰੀ ਜਾਣੀ ਸੀ ਥੱਲੇ, ਤੇ ਪਿੱਛੋਂ ਹਵਾ ਲੈਂਦਾ ਤੇ ਮਾਰਦਾ। ਇਹਦਾ ਬਹੁਤ ਫਾਇਦਾ ਵਾ। ਕਿੱਥੇ ਚਾਰ ਲੱਗਣੇ, ਕਿੱਥੇ ਚਾਰਾਂ ਦੀ ਥਾਂ ਤੇ ਇੱਕ ਨੇ ਸਾਰਤਾ। ਵੇਖ ਸਕਦੇ ਤੁਸੀਂ ਵੀ ਆਪਾਂ ਪੱਖੇ ਮੂਹਰੇ ਇੱਕ FOGGER ਲਾਇਆ। ਬਾਕੀ ਆ ਪੈਪ ਪਾਈ ਵੀ ਆਪਣੀ, ਤੇ ਵੇਖ ਸਕਦੇ ਤੁਸੀਂ ਇਹ ਅੰਦਰਲਿਆਂ ਦਾ ਹਜੇ ਪਾਈਪਾਂ ਦਾ ਕਨੈਕਸ਼ਨ ਆ ਮੋਟਰ ਨਾਲ ਕਰਨ ਵਾਲਾ ਰਹਿੰਦਾ ਵਾ, ਤੇ ਇੱਕ ਇੱਥੋਂ ਪਾਣੀ ਦੀ ਸਪਲਾਈ ਤਾਂ ਦੇਣੀ ਆ, ਤਾਂ ਕਰਕੇ ਥੋੜਾ ਜਿਹਾ ਬਾਹਰਲੇ ਤਾਂ ਚਾਲੂ ਆ, ਬਾਹਰਲੇ ਤਾਂ ਚੱਲਦੇ ਆ, ਬਾਹਰਲੇ ਤਾਂ ਕਰਤੇ ਫਿੱਟ ਪੂਰੇ। ਤੇ ਵੇਖ ਸਕਦੇ ਆ ਤੁਸੀਂ।
ਫੌਗਰਾਂ ਦਾ ਇਹ ਫਾਇਦਾ ਬਾਈ, ਪੰਦਰਾਂ ਵੀਹ ਡਿਗਰੀ ਟੈਂਪਰੇਚਰ ਲੋ ਹੋ ਜਾਂਦਾ ਤੇ ਪਸ਼ੂਆਂ ਦੇ ਠੰਡਾ ਠੰਡਾ ਪਾਣੀ ਪੈਂਦਾ, ਉੱਤੋਂ ਹਵਾ ਵੱਜਦੀ ਆ, ਨਾ ਪਸ਼ੂ ਕੋਈ ਸਟ੍ਰੈਸ 'ਚ ਰਹਿੰਦਾ, ਨਾ ਕੋਈ ਬਿਮਾਰ ਹੁੰਦਾ ਵਾ। ਬਈ ਜਿਵੇਂ ਬਾਹਲੀ ਗਰਮੀ ਨਾਲ ਪਸ਼ੂ ਬਿਮਾਰ ਹੋ ਜਾਂਦੇ ਆ, ਉਹਨਾਂ ਤੋਂ ਬਚਤ ਰਹਿੰਦੀ ਆ। ਫਾਇਦਾ ਬਹੁਤ ਆ ਜੀ ਫੌਗਰਾਂ ਦਾ। ਨਾ ਪਸ਼ੂ ਬਈ ਆਪਣਾ ਦੁੱਧ 'ਚ ਫਰਕ ਪਾਵੇ, ਕਿਉਂ ਆਪਾਂ ਦੁੱਧ ਵੀ ਮੇਨਟੇਨ ਰੱਖ ਸਕਦੇ ਜੋ ਪਸ਼ੂ ਠੰਡਾ ਰਹਿੰਦਾ, ਕੋਈ ਸਟ੍ਰੈਸ ਨਹੀਂ ਪਸ਼ੂ ਤੇ, ਜ਼ਿਆਦਾ ਫਰਕ ਪਸ਼ੂ ਦੁੱਧ 'ਚ ਵੀ ਨਹੀਂ ਪਾਉਂਦਾ। ਫਿਰ ਜਿਵੇਂ ਹੁਣ ਗਾਂਹ ਗਰਮੀ ਵਧਣੀ ਹੋਈ ਆ, ਇਸ ਕਰਕੇ ਆਪਦੀ ਜਿਵੇਂ ਗਰਮੀਆਂ ਦੀ ਤਿਆਰੀ ਪਹਿਲਾਂ ਹੀ ਕਰਕੇ ਰੱਖੋ, ਆਪਦੇ FOGGER ਪੱਖੇ ਆਪਦੇ ਬਈ ਤੁਸੀਂ ਪਹਿਲਾਂ ਹੀ ਉਹ ਕਰਕੇ ਰੱਖੋ ਵੀ ਠੀਕ, ਤੇ FOGGER ਪਹਿਲਾਂ ਹੀ ਲਾ ਕੇ ਰੱਖੋ, ਗਰਮੀਆਂ ਦੀ ਤਿਆਰੀ ਪਹਿਲਾਂ ਹੀ ਕਰਕੇ ਰੱਖੋ। ਕਿਉਂਕਿ ਕਈ ਵੀਰ ਕੀ ਕਰਦੇ ਆ, ਜਦੋਂ ਪੂਰੀ ਗਰਮੀ ਆ ਜਾਂਦੀ ਆ, ਪਸ਼ੂ ਬਿਮਾਰ ਹੋਣ ਲੱਗ ਜਾਂਦੇ ਆ, ਹੌਂਕਣ ਲੱਗ ਜਾਂਦੇ ਆ ਪੂਰੇ, ਉਦੋਂ ਬਈ FOGGER ਲਾਉਂਦੇ ਆ। ਤੇ ਇਸ ਕਰਕੇ ਆਪਦਾ ਪਹਿਲਾਂ ਹੀ ਤਿਆਰੀ ਕਰਕੇ ਰੱਖਿਆ ਕਰੋ ਗਰਮੀਆਂ ਦੀ। ਹੁਣ ਆਪਾਂ ਵੀ ਦੋ ਦਿਨਾਂ ਨੂੰ ਕਣਕ ਵੱਢਣ ਲੱਗ ਜਾਣਾ, ਫੇਰ ਟਾਈਮ ਨਹੀਂ ਲੱਗਣਾ, ਆਪਾਂ ਪਹਿਲਾਂ ਹੀ ਫਿੱਟ ਕਰਤੇ। ਆਹ ਜਿਹੜਾ ਵੀਰੋ ਟਾਈਮਰ ਲੱਗਿਆ, ਇਹਦਾ ਬਹੁਤ ਫਾਇਦਾ ਤੁਸੀਂ ਵੇਖ ਸਕਦੇ ਆ। ਤੇ ਇਹ ਦਸ ਮਿੰਟ ਚਲਾ ਲਓ, ਦਸ ਮਿੰਟ ਬੰਦ ਰੱਖ ਲਓ, ਪੰਜ ਮਿੰਟ ਚਲਾ ਲਓ, ਪੰਜ ਬੰਦ ਰੱਖ ਲਓ, ਇਹ ਆਪਣੀ ਮਰਜ਼ੀ ਆਪਾਂ ਕਿੰਨਾ ਕਰਨਾ। ਇਹਦੇ ਨਾਲ ਇੱਕ ਤਾਂ ਆਪਾਂ ਨੂੰ ਵਾਰੀ ਵਾਰੀ ਗੇੜਾ ਨਹੀਂ ਮਾਰਨਾ ਪੈਂਦਾ ਬੰਦ ਕਰਨ ਨੂੰ, ਤੇ ਇੱਕ ਜਿੰਨਾ ਟਾਈਮ ਫਿਰ ਬੰਦ ਰਹਿੰਦੇ ਆ ਓਨੇ ਟਾਈਮ 'ਚ ਪੱਖਾ ਥੱਲੋਂ ਫਰਸ਼ ਸੁਕਾ ਦਿੰਦਾ, ਕਿਉਂਕਿ ਜੇ ਜ਼ਿਆਦਾ ਪਸ਼ੂਆਂ ਦੇ ਥੱਲੇ ਗਿੱਲਾ ਰਹੂਗਾ ਉਹ ਵੀ ਪਸ਼ੂਆਂ ਨੂੰ ਦਿੱਕਤ ਦਊ। ਜ਼ਿਆਦਾ ਥੱਲੇ ਵੀ ਗਿੱਲਾ ਨਹੀਂ ਰਹਿਣਾ ਚਾਹੀਦਾ ਪਸ਼ੂਆਂ ਦੇ। ਜਿਵੇਂ ਹੁਣ ਵੀਰੋ FOGGER ਲੱਗੇ ਹੋਣਗੇ, ਪੱਖੇ ਵਧੀਆ ਚੱਲਦੇ ਹੋਣਗੇ, ਠੰਡਾ ਠੰਡਾ ਪਾਣੀ ਉੱਤੇ ਪਊਗਾ, ਪਸ਼ੂ ਸਟ੍ਰੈਸ ਨਹੀਂ ਲੈਂਦੇ, ਵਧੀਆ ਆਪਣਾ ਕੋਈ ਦੁੱਧ 'ਚ ਕੁਛ ਨਹੀਂ ਫਰਕ ਪਾਉਂਦੇ, ਨਾਲੇ ਤਾਂ ਵਧੀਆ ਰੱਜ ਕੇ ਪੱਠੇ ਖਾਣਗੇ, ਕੋਈ ਕੁਛ ਨਹੀਂ, ਕੋਈ ਫਿਕਰ ਨਹੀਂ, ਐਨ ਟੌਰ ਨਾਲ ਖੜਨਗੇ। ਕਿੱਥੇ ਪਸ਼ੂ ਨੇ ਹੌਂਕੀ ਜਾਣਾ, ਬੁਰਾ ਹਾਲ ਹੋ ਜਾਂਦਾ ਪਸ਼ੂਆਂ ਦਾ। ਫਿਰ ਇੱਕ ਤਾਂ ਦੁੱਧ 'ਚ ਵੀ ਫਰਕ ਪੈ ਜਾਂਦੀਆਂ, ਬਿਮਾਰ ਵੀ ਹੋ ਜਾਂਦੇ ਆ ਕਈ। ਫਿਰ ਦੇਖੋ ਜਦੋਂ ਬਿਮਾਰ ਹੋ ਜਾਂਦਾ, ਇਲਾਜ 'ਤੇ ਵੱਧ ਪੈਸੇ ਲੱਗ ਜਾਂਦੇ ਆ। ਉਦੋਂ ਚੰਗਾ ਵੀ ਆਪਦਾ ਪਹਿਲਾਂ ਹੀ FOGGER ਲਾ ਲਓ, ਪੱਖੇ ਲਾ ਲਓ, ਵੀ ਬਚਤ ਰੱਖੋ ਆਪਦੇ ਪਸ਼ੂਆਂ ਦੀ। ਕੀ ਤੁਹਾਨੂੰ ਬਾਈ FOGGER ਚੱਲਦੇ ਵੀ ਦਿਖਾ ਦਾਂਗੇ, ਪੱਖੇ ਚੱਲਦੇ, ਪੱਖਾ ਵੀ ਚੱਲਦਾ ਤੁਹਾਨੂੰ ਦਿਖਾ ਦਾਂਗੇ। ਹਜੇ ਤਾਂ ਪਸ਼ੂ ਆਪਣੇ ਉੱਧਰ ਪਰਲੇ ਸ਼ੈੱਡ ਜਾ ਤੇ ਹਜੇ ਦੋ ਕੁ ਦਿਨ ਮੌਸਮ ਵੀ ਠੀਕ ਆ, ਤੇ ਤਾਂ ਕਰਕੇ ਆਪਾਂ ਉੱਧਰ ਜਿੱਦਾਂ ਬਸ ਇੱਕ ਦੋ ਦਿਨਾਂ ਨੂੰ ਆਪਾਂ ਪਸ਼ੂ ਇੱਥੇ ਫੌਗਰਾਂ ਥੱਲੇ ਲੈ ਆਉਂਦੇ ਆ। ਹਜੇ ਮੀਂਹ ਮੂੰਹ ਮਾੜਾ ਮੋਟਾ ਪਿਆ ਕਰਕੇ ਮਾੜੀ ਮੋਟਾ ਮੌਸਮ 'ਚ ਫਰਕ ਹੈਗਾ ਵਾ, ਇੰਨੀ ਗਰਮੀ ਹੋ ਚੱਲੀ ਸੀ ਪਰ ਹਜੇ ਮਾੜਾ ਮੋਟਾ ਮੌਸਮ 'ਚ ਫਰਕ ਆ, ਇਸ ਕਰਕੇ ਪਸ਼ੂ ਹਜੇ ਉੱਧਰ ਹੀ ਆ। ਦੋ ਕੁ ਦਿਨਾਂ ਨੂੰ ਆਪਾਂ ਵੀ ਇੱਥੇ ਫੌਗਰਾਂ ਦੇ ਥੱਲੇ ਲੈ ਆਉਣੇ ਆ। ਫੌਗਰਾਂ ਥੱਲੇ ਤਾਂ ਆਪ ਨੂੰ ਖੜ ਕੇ ਵੀ ਪੂਰਾ ਨਜ਼ਾਰਾ ਆਉਂਦਾ। ਪੱਖੇ ਮੂਹਰੇ FOGGER ਲਾਉਣ ਦਾ ਬਹੁਤ ਜ਼ਿਆਦਾ ਫਾਇਦਾ ਵਾ। ਊਂ ਬਈ ਗਰਮੀ ਬਾਹਲੀ ਹੁੰਦੀ ਆ, ਧੁੱਪ ਵੀ ਪੈਂਦੀ ਆ ਕਈ ਵਾਰੀ, ਪੱਖਾ ਪੱਖਾ ਫਿਰ ਪਿੱਛੋਂ ਪੱਖਾ ਵੀ ਵਿਚਾਰਾ ਕੀ ਕਰੇ ਜਦੋਂ ਪੂਰਾ ਮੌਸਮ ਜੇ ਪਿੱਛੇ ਠੰਡਾ ਹੁੰਦਾ ਪੱਖਾ ਠੰਡੀ ਹਵਾ ਮਾਰਦਾ, ਜੇ ਗਰਮ ਹੋਵੇ ਫਿਰ ਜਿਵੇਂ ਹੁਣ ਪਿੱਛੇ ਹੁਣ ਧੁੱਪ ਇੰਨੀ, ਪੱਖਾ ਗਰਮ ਹਵਾ ਮਾਰੂਗਾ। ਤੇ ਫੌਗਰਾਂ ਨੇ ਬਹੁਤ ਜਦੋਂ FOGGER ਫਿਰ ਫੌਗਰਾਂ 'ਤੇ ਹਵਾ ਵੱਜਦੀ ਆ, ਪੂਰੀ ਐਨ ਠੰਡੀ ਠੰਡੀ ਹਵਾ ਆਉਂਦੀ ਆ, ਪੂਰੀ ਏਸੀ ਵਾਲੀ ਫੀਲਿੰਗ ਆਉਂਦੀ ਆ ਮੰਨ ਲਓ ਤੁਸੀਂ। ਤੇ ਇਸ ਕਰਕੇ ਫੌਗਰਾਂ ਦਾ ਪੱਖੇ 'ਤੇ FOGGER ਲਾਇਆ ਹੋਇਆ ਬਹੁਤ ਫਾਇਦਾ ਵਾ।
ਜਿਵੇਂ ਹੁਣ ਇੱਥੇ ਪੱਖੇ ਦੇ ਲੱਗੇ ਕਰਕੇ ਆਪਾਂ ਇੰਨੀ ਪੈਪ ਤੇ ਇੱਥੋਂ ਤਾਈਂ FOGGER ਲਾਏ ਨਹੀਂ, ਇੱਥੇ ਟੀ ਛੱਡੀ ਵੀ ਆ, ਜੇ ਲਾਉਣਾ ਹੋਵੇ ਆਪਾਂ ਲਾ ਉੱਥੇ ਵੀ ਸਕਦੇ ਆ, ਉਹ ਪੱਖਾ ਫਿਰ ਉੱਥੇ ਸਾਰੀ ਜਾਂਦਾ ਵਾ। ਤੇ ਇੱਧਰ ਆਪਾਂ ਗਾਂਹ ਲਾਤੀ। ਆ ਵੇਖ ਸਕਦੇ ਆ ਵੀਰੇ ਤੁਸੀਂ ਫੌਗ। ਆ ਪੱਖਿਆਂ ਦੇ ਮੂਹਰੇ ਵਾਲੇ ਵੇਖ ਲਓ ਵੀਰ ਜੀ, ਉਹਨੂੰ FOGGER ਵੀਰੇ ਚੱਲਦੇ ਵੀ ਦਿਖਾ ਦੇ, ਪੱਖਾ ਵੀ ਚੱਲਦਾ ਦਿਖਾਦਾ। ਤੁਸੀਂ ਆਪ ਹੀ ਸੋਚੋ, ਪਾਣੀ ਪਊ ਉੱਤੇ, ਐਨ ਨਜ਼ਾਰੇ ਬੰਨੇ ਜਾਣਗੇ ਪਸ਼ੂਆਂ ਦੇ ਪੂਰੇ, ਐਨ ਨਜ਼ਾਰੇ ਨਾਲ ਪੱਠੇ ਪੁੱਠੇ ਖਾਣਗੇ, ਕੋਈ ਗਰਮੀ ਨਹੀਂ ਮੰਨਦੇ, ਕੁਛ ਨਹੀਂ, ਨਾ ਪਸ਼ੂ ਹੌਂਕਣ ਨਾ ਬਿਮਾਰੀ ਹੋਣ। ਬਹੁਤ ਫਾਇਦਾ ਇਸ ਚੀਜ਼ ਦਾ। ਤੁਸੀਂ ਵੀ ਬਾਈ FOGGER ਜ਼ਰੂਰ ਲਾਓ ਆਪਦੇ ਪਸ਼ੂਆਂ ਦੇ ਉੱਤੇ, ਤਾਂ ਕਿ ਬਿਮਾਰੀ ਤੋਂ ਬਚੇ ਰਹਿਣ, ਕੋਈ ਗਰਮੀ ਨਾ ਬਿਮਾਰੀ ਨਾ ਲੱਗੇ, ਕੋਈ ਦੁੱਧ 'ਚ ਨਾ ਫਰਕ ਪਾਉਣ, ਕੋਈ ਦੁੱਧ ਮੇਨਟੇਨ ਰੱਖਣ ਵਾਸਤੇ। ਤੇ ਤੁਸੀਂ FOGGER ਜ਼ਰੂਰ ਲਾਓ ਮੇਰਾ ਵੀਰ। ਤੇ ਅੱਜ ਦੀ ਵੀਡੀਓ ਦੇ ਵਿੱਚ ਵੀਰੋ ਇੰਨਾ ਹੀ। ਤੇ ਵੀਡੀਓ ਵਧੀਆ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰਾ ਵੀਰ, ਤੇ ਸ਼ੇਅਰ ਕਰਿਓ ਲੋਕਾਂ ਨੂੰ ਤਾਂ ਕਿ ਹੋਰ ਵੀ ਭਲਾ ਹੋ ਸਕੇ ਕਈ ਵੀਰਾਂ ਭਰਾਵਾਂ ਦਾ। ਤੇ ਤੁਹਾਡੇ ਵਾਸਤੇ ਡੇਅਰੀ ਫਾਰਮ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ, ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਇਸ ਕਰਕੇ ਚੈਨਲ ਨੂੰ ਜ਼ਰੂਰ ਮੇਰਾ ਵੀਰ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਪੋਰਟ ਕਰੋ ਵੱਧ ਤੋਂ ਵੱਧ, ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਂਦੇ ਰਵਾਂਗੇ। ਚੰਗਾ ਜੀ, ਸਤਿ ਸ੍ਰੀ ਅਕਾਲ।